ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਸਾਡਾ ਚੈਨਲ Awaaz E Khalak. ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਮੇਰੇ ਨਾਲ ਨੇ ਸਰਦਾਰ ਤਰਲੋਚਨ ਸਿੰਘ ਭਮੱਦੀ। ਭਮੱਦੀ ਸਾਹਿਬ, ਸਵਾਗਤ।
ਬਹੁਤ ਬਹੁਤ ਧੰਨਵਾਦ।
ਗੁਰੂਆਂ ਦੀ ਪਾਵਨ ਧਰਤੀ, ਗੁਰੂ ਨਗਰੀ, ਗੁਰੂ ਰਾਮਦਾਸ ਮਹਾਰਾਜ ਦੇ ਚਰਨ ਛੋਹ ਪ੍ਰਾਪਤ ਪਵਿੱਤਰ ਧਰਤੀ ਸ਼੍ਰੀ ਅੰਮ੍ਰਿਤਸਰ ਸਾਹਿਬ, ਲੋਕ ਸਭਾ ਹਲਕਾ ਜਿਹਦੇ ਵਿੱਚ 9 ਵਿਧਾਨ ਸਭਾ ਹਲਕੇ ਪੈਂਦੇ ਨੇ, ਉਹਦਾ ਜ਼ਿਕਰ ਅਸੀਂ ਅੱਜ ਤੁਹਾਡੇ ਨਾਲ ਸਿਆਸੀ ਤੌਰ ਤੇ ਕਿੱਥੇ ਖੜਦਾ ਜ਼ਿਕਰ ਕਰਨ ਦਾ ਯਤਨ ਕਰੀਏ। ਜ਼ਿਕਰ ਕਰਨ ਲੱਗਿਆਂ ਜਿੱਥੇ RSS ਦੇ ਵੱਡੇ ਆਗੂ ਇਸ ਧਰਤੀ ਦੇ ਉੱਤੇ ਰਹਿੰਦੇ ਨੇ, ਉੱਥੇ ਭਾਰਤੀ ਜਨਤਾ ਪਾਰਟੀ ਦਾ ਇੱਕ ਵੱਡਾ ਆਧਾਰ, ਵੱਡੇ ਆਗੂ ਇਸ ਹਲਕੇ ਤੋਂ ਚੋਣ ਲੜਦੇ ਨੇ। ਕਦੇ ਨਵਜੋਤ ਸਿੰਘ ਸਿੱਧੂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਵਜੋਂ ਚੋਣ ਲੜਦੇ ਨੇ ਤੇ ਇਸ ਵੇਲੇ ਭਾਰਤੀ ਜਨਤਾ ਪਾਰਟੀ ਨੇ ਆਪਣਾ ਉਮੀਦਵਾਰ ਇੱਥੇ ਐਲਾਨ ਦਿੱਤਾ, ਤਰਨਜੀਤ ਸਿੰਘ ਸੰਧੂ। ਬੜੇ ਪ੍ਰਸਿੱਧ ਅਹੁਦਿਆਂ ਦੇ ਉੱਤੇ ਉਹ ਰਹੇ ਨੇ। ਕਾਂਗਰਸ ਪਾਰਟੀ ਵੱਲੋਂ ਗੁਰਜੀਤ ਸਿੰਘ ਔਜਲਾ ਮੈਦਾਨ ਦੇ ਵਿੱਚ ਨੇ, ਆਮ ਆਦਮੀ ਪਾਰਟੀ ਵੱਲੋਂ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਮੈਦਾਨ ਦੇ ਵਿੱਚ ਨੇ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਾਬਕਾ ਮੰਤਰੀ ਅਤੇ ਪੁਰਾਣੇ ਭਾਜਪਾ ਆਗੂ ਅਨਿਲ ਜੋਸ਼ੀ ਮੈਦਾਨ ਦੇ ਵਿੱਚ ਆਏ ਨੇ। ਚਾਰ ਪ੍ਰਮੁੱਖ ਪਾਰਟੀਆਂ ਵੱਲੋਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਐਲਾਨ ਕੀਤਾ ਗਿਆ ਹੈ, ਇੱਥੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਸੁਪੁੱਤਰ ਸਰਦਾਰ ਈਮਾਨ ਸਿੰਘ ਮਾਨ ਇਸ ਹਲਕੇ ਤੋਂ ਚੋਣ ਲੜ ਸਕਦੇ ਨੇ। ਇਸ ਹਲਕੇ ਦੀ ਸਿਆਸੀ ਸਥਿਤੀ ਨੂੰ ਜਦੋਂ ਅਸੀਂ ਗੌਰ ਨਾਲ ਵੇਖਦੇ ਹਾਂ, ਕਦੇ ਇਸ ਧਰਤੀ ਦੇ ਉੱਤੇ ਨਿਰੰਕਾਰੀਆਂ ਵਾਲੀ ਘਟਨਾ ਵਾਪਰਦੀ ਹੈ, ਕਦੇ ਸਿੱਖਾਂ ਤੇ ਹਿੰਦੂਆਂ ਦਾ ਟਕਰਾਅ ਹੁੰਦਾ ਹੈ, ਕਿਉਂਕਿ ਵੋਟ ਰਾਜਨੀਤੀ ਇਸ ਪਵਿੱਤਰ ਧਰਤੀ ਦੇ ਵੋਟਰਾਂ ਨੂੰ ਸਮੇਂ-ਸਮੇਂ ਤੇ ਬਹੁਤ ਸਾਰੇ ਹਾਲਾਤਾਂ ਦੇ ਵਿੱਚੋਂ ਕੱਢ ਕੇ ਲੈ ਕੇ ਆਉਂਦੀ ਹੈ। ਜ਼ਿਕਰ ਕਰਨ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗਾ ਕਿ ਕਦੇ ਗਲੀਆਂ ਦੇ ਵਿੱਚ ਮਾਸ ਦੇ ਟੁਕੜੇ, ਕਦੇ ਫਿਰਕੂ ਆਧਾਰ ਤੇ ਵੰਡ, ਕਦੇ ਦੰਗੇ, ਕਦੇ ਕਿਸੇ ਤਰ੍ਹਾਂ ਦੀਆਂ ਘਟਨਾਵਾਂ ਇੱਥੇ ਆਮ ਤੌਰ ਤੇ ਵਾਪਰਦੀਆਂ ਰਹੀਆਂ ਨੇ। ਪਰੰਤੂ ਇਸ ਧਰਤੀ ਦੀ ਇਹ ਵੀ ਖਸਲਤ ਰਹੀ ਹੈ ਕਿ ਇਹ ਧਰਤੀ ਇੱਕ ਭਾਈਚਾਰਾ ਕਾਇਮ ਰੱਖਣ ਵਿੱਚ ਸਫਲ ਰਹੀ ਹੈ ਤੇ ਦੇਸ਼ ਵਿਦੇਸ਼ ਕੁੱਲ ਦੁਨੀਆ ਦੇ ਵਿੱਚ ਵਸਦੇ ਲੋਕ ਇਸ ਧਰਤੀ ਤੇ ਜਿੱਥੇ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਆਉਂਦੇ ਨੇ, ਉੱਥੇ ਬਾਕੀ ਦੁਰਗਿਆਣਾ ਮੰਦਿਰ ਹੈ, ਇਤਿਹਾਸਕ ਇਮਾਰਤਾਂ ਨੇ, ਉੱਥੇ ਆਉਂਦੇ ਰਹਿੰਦੇ ਨੇ। ਹੁਣ ਰਾਜਨੀਤਿਕ ਨਜ਼ਰੀਏ ਨਾਲ ਵੇਖਣ ਤੋਂ, ਕਿਉਂਕਿ ਮੈਂ ਭਾਵੇਂ ਇਸ ਗੱਲ ਤੋਂ ਬਹੁਤਾ ਜਾਣੂ ਨਾ ਹੋਵਾਂ, ਸਰਦਾਰ ਤਰਲੋਚਨ ਸਿੰਘ ਭਮੱਦੀ ਸਾਡੇ ਨਾਲ ਅੰਮ੍ਰਿਤਸਰ ਸਾਹਿਬ ਦੀ ਸਿਆਸੀ ਸਥਿਤੀ ਨੂੰ ਸਾਂਝਾ ਕਰਨਗੇ।
ਜਦੋਂ ਅਸੀਂ ਚੋਣ ਹਲਕਾ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਜ਼ਿਕਰ ਕਰਾਂਗੇ, ਉੱਥੇ ਸਾਰੇ ਉਮੀਦਵਾਰ ਲਗਭਗ ਸਾਡੇ ਸਾਹਮਣੇ ਨੇ ਤੇ ਭਾਰਤੀ ਜਨਤਾ ਪਾਰਟੀ ਨੇ ਆਪਣੀ ਤਰ੍ਹਾਂ ਦੀ ਇੱਕ ਰਾਜਨੀਤੀ ਉੱਥੇ ਕਰੀ ਆ ਤੇ ਬਹੁਤ ਕਮਾਲ ਦਾ ਇੱਕ ਰਾਜਨੀਤਿਕ ਪੱਤਾ ਉਹਨਾਂ ਨੇ ਖੇਡਿਆ। ਇਹ ਵੀ ਕੁਦਰਤ ਦੀ ਸਿਤਮ ਜ਼ਰੀਫੀ ਮੰਨੋ, ਕਿਉਂਕਿ ਸੱਚਖੰਡ ਦਰਬਾਰ ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੇ ਸਰਵਉੱਚ ਸਥਾਨ ਨੇ। ਲੇਕਿਨ ਅੱਜ ਦੀ ਪਰਿਸਥਿਤੀ ਹੈ ਜਿਹੜੀ, ਮੈਂ ਵੇਖਦਾ ਰਿਹਾ, ਮੈਨੂੰ ਪਤਾ ਵੀ ਉੱਥੇ ਕਦੇ ਜੇ ਜਨਤਾ ਦਲ ਵੱਲੋਂ ਉਮੀਦਵਾਰ ਆਇਆ ਤੇ ਉਹ ਵੀ ਉਹਨਾਂ ਦੀ ਇੱਛਾ ਹੁੰਦੀ ਸੀ ਵੀ ਇੱਕ ਸਿੱਖ ਚਿਹਰਾ ਹੋਵੇ।
ਲੇਕਿਨ ਅੱਜ ਦੇ ਹਾਲਾਤ ਨੇ, ਜਦੋਂ ਆਪਾਂ ਇਹ ਰਾਜਨੀਤਿਕ ਵਿਸ਼ਲੇਸ਼ਣ ਕਰਨ ਲੱਗੇ ਹਾਂ ਤੇ ਉੱਥੇ ਭਾਰਤੀ ਜਨਤਾ ਪਾਰਟੀ ਨੇ ਇੱਕ ਸਿੱਖ ਚਿਹਰਾ ਉੱਥੇ ਲਿਆਂਦਾ, ਸਰਦਾਰ ਤਰਨਜੀਤ ਸਿੰਘ। ਮੈਂ ਉਹਨਾਂ ਲਈ ਸਮੁੰਦਰੀ ਸ਼ਬਦ ਵਰਤਣਾ ਚੰਗਾ ਮੰਨਾਂਗਾ, ਕਿਉਂਕਿ ਸਰਦਾਰ ਤੇਜਾ ਸਿੰਘ ਸਮੁੰਦਰੀ ਪੰਥ ਵਿੱਚ ਬਹੁਤ ਸਨਮਾਨਿਤ ਸ਼ਖਸੀਅਤ ਨੇ, ਜਿਹੜੇ ਕਿ ਸਰਦਾਰ ਤਰਨਜੀਤ ਸਿੰਘ ਦੇ ਸਤਿਕਾਰਯੋਗ ਦਾਦਾ ਜੀ ਸਨ, ਗ੍ਰੈਂਡਫਾਦਰ ਸਨ। ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਕੌਣ ਨਹੀਂ ਜਾਣਦਾ, ਜਿਹੜਾ ਸੱਚਖੰਡ ਦਰਬਾਰ ਸ੍ਰੀ ਹਰਿਮੰਦਰ ਸਾਹਿਬ ਜਾਂਦਾ ਹੈ, ਇਹ ਉਹਨਾਂ ਦੀ ਯਾਦ ਵਿੱਚ ਬਣਿਆ ਹੋਇਆ। ਤੇ ਉਹਨਾਂ ਕੋਲ ਸਿੱਖ ਪਹਿਚਾਣ ਆ, ਉਹ ਬਹੁਤ ਪੜ੍ਹੇ ਲਿਖੇ ਨੇ। ਭਾਰਤ ਦੀ ਪ੍ਰਤੀਨਿਧਤਾ ਉਹਨਾਂ ਨੇ ਅਮਰੀਕਾ ਦੀ ਧਰਤੀ ਤੇ ਕੀਤੀ ਆ ਤੇ ਅਮਰੀਕਾ ਦੇ ਰਾਸ਼ਟਰਪਤੀਆਂ ਦੇ ਨਾਲ ਉਹਨਾਂ ਨੇ ਕੰਮ ਕੀਤਾ। ਬਹੁਤ ਸੂਝਵਾਨ ਨੇ ਤੇ ਏਡੇ ਵੱਡੇ ਸੂਝਵਾਨ ਨੂੰ ਤੇ ਪੜ੍ਹੇ ਲਿਖੇ ਇਨਸਾਨ ਨੂੰ ਆਪਣੇ ਉਮੀਦਵਾਰ ਵਜੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ ਲੈ ਕੇ ਆਉਣਾ, ਇਹ ਭਾਰਤੀ ਜਨਤਾ ਪਾਰਟੀ ਦੀ ਚੋਣ ਨੀਤੀ ਨੂੰ ਸਪਸ਼ਟ ਕਰਦਾ ਵੀ ਉਹ ਚੋਣ ਜਿੱਤਣ ਲਈ ਕਿਸ ਤਰੀਕੇ ਨਾਲ, ਕਿਸ ਸ਼ਿੱਦਤ ਨਾਲ ਕੰਮ ਕਰ ਰਹੀ ਹੈ। ਵੈਸੇ ਤੇ ਹਰ ਬੰਦਾ ਕਰਦਾ ਹੁੰਦਾ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਤੇ ਸਰਦਾਰ ਤਰਨਜੀਤ ਸਿੰਘ ਸਮੁੰਦਰੀ ਦੇ ਹੱਕ ਵਿੱਚ ਇਹ ਵੀ ਗੱਲ ਜਾਂਦੀ ਹੈ ਕਿ ਉਹਨਾਂ ਦੇ ਪਿਤਾ ਜੀ ਸਰਦਾਰ ਬਿਸ਼ਨ ਸਿੰਘ ਸਮੁੰਦਰੀ, ਜਦੋਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਬਣਦੀ ਆ ਤੇ ਉਹਦੇ ਉਹ ਵਾਈਸ ਚਾਂਸਲਰ ਨੇ। ਜਦੋਂ ਮੈਂ ਜਵਾਨੀ ਦੀ ਦਹਿਲੀਜ਼ ਤੇ ਸੀ, ਵਿੱਦਿਅਕ ਹਲਕਿਆਂ ਵਿੱਚ ਸਰਦਾਰ ਬਿਸ਼ਨ ਸਿੰਘ ਸਮੁੰਦਰੀ ਦਾ ਜ਼ਿਕਰ ਹੁੰਦਾ ਸੀ। ਹੁਣ ਏਡੇ ਪਿਛੋਕੜ ਵਾਲੇ, ਇੱਕ ਸਿੱਖ ਪਹਿਚਾਣ ਵਾਲੇ, ਬਹੁਤ ਜ਼ਿਆਦਾ ਪੜ੍ਹੇ ਲਿਖੇ ਸੱਜਣ ਨੂੰ ਆਪਣਾ ਉਮੀਦਵਾਰ ਬਣਾਉਣਾ, ਇਹ ਤੇ ਮੰਨੀ ਜਾ ਸਕਦੀ ਹੈ ਵੀ ਉਹਨਾਂ ਦੇ ਲੋਕਲ ਬੰਦਿਆਂ ਨਾਲ ਲਿੰਕ ਨਹੀਂ, ਉਹ ਲੋਕਾਂ ਵਿੱਚ ਵਿਚਰੇ ਨਹੀਂ। ਲੀਡਰ ਆਮ ਤੌਰ ਤੇ ਉਹ ਪ੍ਰਵਾਨ ਚੜ੍ਹਦੇ ਨੇ ਜਿਹੜੇ ਲੋਕਾਂ ਦੇ ਦੁੱਖਾਂ ਸੁੱਖਾਂ ਵਿੱਚ ਜਾਂਦੇ ਰਹੇ ਨੇ, ਕਿਸੇ ਦਾ ਦਰਦ ਵੰਡਾਉਣ ਵਾਸਤੇ ਜਾਂਦੇ ਰਹੇ ਨੇ, ਕਿਸੇ ਪਿੰਡ ਉੱਤੇ ਬਿਪਤਾ ਪਈ, ਕਿਸੇ ਘਰ ਉੱਤੇ ਬਿਪਤਾ ਪਈ ਤੇ ਉਹ ਉੱਥੇ ਜਾਂਦੇ ਰਹੇ। ਸਰਦਾਰ ਤਰਨਜੀਤ ਸਿੰਘ, ਜਿੱਥੇ ਉਹਨਾਂ ਦੇ ਕਈ ਗੁਣ ਮੈਂ ਤੁਹਾਨੂੰ ਗਿਣਾ ਕੇ ਆਇਆ, ਉੱਥੇ ਉਹਨਾਂ ਦੇ ਨੁਕਸਾਨ ਵਿੱਚ ਇਹ ਗੱਲ ਆ ਵੀ ਉਹ ਆਮ ਜਿਹੜੇ ਪੇਂਡੂ ਪੱਧਰ ਦੇ ਲੋਕ ਨੇ, ਦਰਮਿਆਨੇ ਪੱਧਰ ਦੇ ਲੋਕ ਨੇ ਜਾਂ ਦਰਮਿਆਨੇ ਤੋਂ ਹੇਠਲੇ ਪੱਧਰ ਦੇ ਲੋਕ ਨੇ, ਤੇ ਉਹਨਾਂ ਨਾਲ ਉਹ ਸੰਪਰਕ ਹਾਲੇ ਤੱਕ ਉਸ ਤਰੀਕੇ ਨਾਲ ਨਹੀਂ ਬਣਾ ਸਕਣਗੇ, ਕਿਉਂਕਿ ਇਸ ਲੈਵਲ ਤੱਕ ਜਾਣਾ ਥੋੜ੍ਹੇ ਜਿਹੇ ਦਿਨਾਂ ਵਿੱਚ ਬਹੁਤ ਔਖਾ ਹੁੰਦਾ। ਲੇਕਿਨ ਉਹਨਾਂ ਦੀ ਯੋਗਤਾ ਬਹੁਤ ਕਮਾਲ ਦੀ ਆ। ਇੱਕ ਦਿਨ ਮੈਂ ਸੁਣ ਰਿਹਾ ਸੀ ਉਹਨਾਂ ਨੂੰ, ਉਹ ਕਿਉਂਕਿ ਵੱਡੇ ਵੱਡੇ ਅਹੁਦਿਆਂ ਤੇ ਤਾਇਨਾਤ ਰਹੇ ਨੇ, ਇਸ ਕਰਕੇ ਉਹ ਇਹ ਸੋਚਦੇ ਨੇ ਵੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਆ ਜਿਹੜੀ, ਇਹ ਇਲਾਕਾ ਕਿਉਂ ਨਹੀਂ ਉੱਨਤੀ ਕਰ ਸਕਿਆ, ਕਿਉਂ ਨਹੀਂ ਬਹੁਤ ਉੱਚੇ ਲੈਵਲ ਤੇ ਜਾ ਸਕਿਆ। ਉਹਨਾਂ ਦੇ ਹੱਕ ਵਿੱਚ ਇਹ ਗੱਲ ਜਾਊਗੀ, ਜਿਹੜੇ ਪੜ੍ਹੇ ਲਿਖੇ ਲੋਕ ਨੇ ਉਹ ਇਸ ਪਾਸੇ ਜ਼ਰੂਰ ਧਿਆਨ ਦੇਣਗੇ ਕਿ ਚੰਗਾ ਉਮੀਦਵਾਰ ਜਿਹੜਾ ਲੋਕ ਸਭਾ ਵਿੱਚ ਜਾ ਕੇ ਸਾਡੇ ਮੁੱਦੇ ਉਠਾ ਸਕੇ, ਇੱਥੋਂ ਦੇ ਲੋਕਾਂ ਨੂੰ ਰੁਜ਼ਗਾਰ ਦੇਣ ਵਾਸਤੇ, ਇੱਥੋਂ ਦੇ ਬੱਚਿਆਂ ਨੂੰ, ਪੜ੍ਹੇ ਲਿਖੇ ਬੱਚਿਆਂ ਨੂੰ ਰੁਜ਼ਗਾਰ ਦੇਣ ਵਾਸਤੇ ਕੁਝ ਆਵਾਜ਼ ਬੁਲੰਦ ਕਰੇ, ਤੇ ਇਹ ਵੀ ਪੱਕੇ ਤੌਰ ਤੇ ਕਿਹਾ ਜਾ ਸਕਦਾ ਵੀ ਉਹਦੀ ਆਵਾਜ਼ ਸੁਣੀ ਜਾਊਗੀ, ਉਹਨੂੰ ਗੱਲ ਕਹਿਣ ਦਾ ਵੱਲ ਆ, ਭਾਸ਼ਾਵਾਂ ਤੇ ਉਹਦੀ ਪਕੜ ਆ।
ਤੇ ਜਿੱਥੋਂ ਤੱਕ ਸ਼੍ਰੋਮਣੀ ਅਕਾਲੀ ਦਲ ਦਾ ਜ਼ਿਕਰ ਹੈ, ਜਿਹੜੀ ਪੰਥਕ ਜਥੇਬੰਦੀ ਆ, ਕਿਉਂਕਿ ਸਰਦਾਰ ਕੁਲਦੀਪ ਸਿੰਘ ਹੋਰਾਂ ਨੇ ਇਕੱਠਾ ਸਵਾਲ ਕੀਤਾ, ਹੁਣ ਆਪਾਂ ਸਾਰੇ ਉਮੀਦਵਾਰਾਂ ਬਾਰੇ ਜ਼ਿਕਰ ਕਰਾਂਗੇ, ਸਮੇਂ ਦੀਆਂ ਆਪਣੀਆਂ ਪਾਬੰਦੀਆਂ ਨੇ। ਦੇਖੋ ਕੈਸੀ ਇਹ ਕੁਦਰਤ ਦਾ, ਮੈਂ ਸਮਝਦਾ ਵੀ ਸਿਤਮ ਜ਼ਰੀਫੀ ਮੰਨਾਂ ਮੈਂ, ਹੈਰਾਨੀ ਮੈਨੂੰ ਹੋ ਰਹੀ ਆ। ਉੱਥੇ ਪੰਥਕ ਕਹਾਉਣ ਵਾਲੀ ਜਿਹੜੀ ਜਥੇਬੰਦੀ ਆ ਸ਼੍ਰੋਮਣੀ ਅਕਾਲੀ ਦਲ, ਭਾਜਪਾ ਜਿਹਨੂੰ ਅਸੀਂ ਲੋਕ ਕਹਿੰਦੇ ਨੇ ਵੀ ਇਹ ਇੱਕ ਧਰਮ ਨਾਲ ਜੁੜੀ ਹੋਈ ਗੱਲ ਆ, ਰਾਮ ਰਾਜ ਦੀ ਗੱਲ ਆਮ ਪਬਲਿਕ ਵਿੱਚ ਇਹ ਗੱਲ ਪ੍ਰਵਾਨਿਤ ਆ ਤੇ ਉਹ ਲੁਕਾਉਂਦੇ ਵੀ ਨਹੀਂ। ਭਾਰਤੀ ਜਨਤਾ ਪਾਰਟੀ ਵਾਲੇ ਆਪਣੀ ਗੱਲ ਨੂੰ ਲੁਕਾਉਂਦੇ ਨਹੀਂ, ਉਹ ਆਪਣਾ ਏਜੰਡਾ ਸਪਸ਼ਟ ਕਹਿੰਦੇ ਨੇ ਵੀ ਇਹ ਸਾਡਾ ਏਜੰਡਾ। ਉਹਨਾਂ ਨੇ ਇੱਕ ਸਿੱਖ ਚਿਹਰਾ ਲਿਆਂਦਾ, ਲੇਕਿਨ ਪੰਥਕ ਜਥੇਬੰਦੀ ਆ ਜਿਹੜੀ, ਉਹਨਾਂ ਦੀਆਂ ਮਜਬੂਰੀਆਂ ਤਾਂ ਹੋ ਸਕਦੀਆਂ ਨੇ ਕਿ ਉਹਨਾਂ ਨੇ ਉੱਥੇ ਸ਼੍ਰੀ ਅਨਿਲ ਜੋਸ਼ੀ ਨੇ, ਜਿਹੜੇ ਬੜੇ ਸੀਨੀਅਰ ਲੀਡਰ ਨੇ, ਬਹੁਤ ਲੰਮਾ ਸਮਾਂ ਉਹਨਾਂ ਨੇ ਕੰਮ ਕੀਤਾ ਤੇ ਉਹਨਾਂ ਦਾ ਕੰਮ ਕਰਨ ਦਾ ਢੰਗ ਵੀ ਬਹੁਤ ਕਮਾਲ ਦਾ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਉਹ ਲੋਕ ਮਨਾਂ ਦੇ ਬਹੁਤ ਨੇੜੇ ਨੇ, ਬਹੁਤ ਨੇੜੇ। ਉਹ ਲੋਕਾਂ ਦੇ ਦੁੱਖਾਂ ਸੁੱਖਾਂ ਵਿੱਚ ਜਾਂਦੇ ਨੇ ਤੇ ਬੜੀ ਜੁਰਤ ਦੇ ਨਾਲ ਉਹ ਆਪਣੇ ਸਟੈਂਡ ਉੱਤੇ ਸਪਸ਼ਟ ਰਹਿੰਦੇ ਨੇ। ਉਹ ਦੋਗਲੀਆਂ ਗੱਲਾਂ, ਜਿੰਨੀ ਕੁ ਮੈਂ ਉਹਨਾਂ ਨੂੰ ਸੁਣਿਆ, ਉਹ ਦੋਗਲੀਆਂ ਗੱਲਾਂ ਨਹੀਂ ਕਰਦੇ, ਬਿਲਕੁਲ ਆਪਣੀ ਗੱਲ ਉੱਤੇ ਪੱਕੇ ਦ੍ਰਿੜ ਤੇ ਡਟ ਕੇ ਗੱਲ ਕਰਦੇ ਨੇ, ਬੜੀ ਜੁਰਤ ਨਾਲ ਗੱਲ ਕਰਦੇ ਨੇ। ਲੋਕਾਂ ਵਿੱਚ ਉਹਨਾਂ ਦਾ ਇੱਕ ਆਧਾਰ ਆ, ਲੋਕਾਂ ਵਿੱਚ ਉਹਨਾਂ ਦਾ ਆਪਣੀ ਤਰ੍ਹਾਂ ਦਾ ਇੱਕ ਸਾਂਝ ਦਾ ਇੱਕ ਉਹਨਾਂ ਦਾ ਪਰਿਵਾਰ ਸਿਰਜਿਆ ਹੋਇਆ। ਇਹ ਗੱਲ ਉਹਨਾਂ ਦੇ ਹੱਕ ਵਿੱਚ ਜਾਊਗੀ ਜਾਊਗੀ। ਬਾਕੀ ਸ਼੍ਰੋਮਣੀ ਅਕਾਲੀ ਦਲ ਦੀ ਪੱਕੀ ਵੋਟ ਆ ਜਿਹੜੀ, ਉਹਨੇ ਪਾਰਟੀ ਨੂੰ ਪੈਣਾ ਹੀ ਪੈਣਾ ਹੁੰਦਾ। ਜਿੱਥੋਂ ਤੱਕ ਸਰਦਾਰ ਗੁਰਜੀਤ ਸਿੰਘ ਔਜਲਾ, ਕਿਉਂਕਿ ਉਹ ਸਿਟਿੰਗ ਐਮਪੀ ਨੇ ਤੇ ਉਸ ਸੱਜਣ ਨੇ ਵੀ ਬਹੁਤ ਵੱਡਾ ਕੰਮ ਕੀਤਾ, ਉਹਨੇ ਆਪਣੀ ਜ਼ਿੰਮੇਵਾਰੀ ਬਾਖੂਬੀ ਨਿਭਾਈ ਆ। ਦੱਸਿਆ ਜਾ ਰਿਹਾ ਵੀ ਉਹਨਾਂ ਨੂੰ ਜਿੰਨੇ ਫੰਡ ਅਲਾਟ ਹੋਏ, ਉਹ ਸਾਰੇ ਫੰਡ ਉਹਨਾਂ ਨੇ ਵਰਤੇ ਨੇ। ਕਈ ਐਮਪੀਜ਼ ਨੇ ਜਿਹੜੇ ਉਹ ਪੂਰੀ ਤਰ੍ਹਾਂ ਫੰਡ ਵਰਤਦੇ ਨਹੀਂ ਤੇ ਉਹ ਫੰਡ ਵਾਪਸ ਚਲੇ ਜਾਂਦੇ ਨੇ, ਪਰ ਸਰਦਾਰ ਗੁਰਜੀਤ ਸਿੰਘ ਔਜਲਾ ਉਹਨਾਂ ਵਿੱਚ ਨੇ ਜਿਨ੍ਹਾਂ ਨੇ ਇਹ ਸਾਰੇ ਫੰਡਾਂ ਨੂੰ ਆਪਣੇ ਇਲਾਕੇ ਲਈ ਵਰਤਿਆ। ਤੇ ਉਹ ਕਿਉਂਕਿ ਸਿਟਿੰਗ ਐਮਪੀ ਨੇ, ਕਿਉਂਕਿ ਸਰਦਾਰ ਗੁਰਜੀਤ ਸਿੰਘ ਔਜਲਾ ਸਿਟਿੰਗ ਐਮਪੀ ਨੇ, ਤੇ ਉਹਨਾਂ ਨੇ ਜਿਹੜਾ ਕੰਮ ਕੀਤਾ ਉਸ ਇਲਾਕੇ ਵਿੱਚ, ਉਹ ਆਪਣੀ ਗੱਲ ਕਹਿਣਗੇ ਵੀ ਮੈਂ ਆਹ ਆਹ ਕੰਮ ਕਰਾਏ ਨੇ, ਤੇ ਲੋਕ ਉਸ ਪ੍ਰਭਾਵ ਨੂੰ ਕਬੂਲਣਗੇ ਵੀ। ਤੇ ਜਿਹੜੀ ਪੱਕੀ ਵੋਟ ਹੁੰਦੀ ਆ ਪਾਰਟੀ ਦੀ, ਤੇ ਉੱਥੇ ਇਹ ਵੀ ਗੱਲ ਸਾਹਮਣੇ ਆਈ ਆ ਵੀ ਓਮ ਪ੍ਰਕਾਸ਼ ਸੋਨੀ ਜਾਂ ਜਿੰਨੇ ਵੀ ਕਾਂਗਰਸੀ ਬੰਦੇ ਨੇ, ਭਾਵੇਂ ਹਰ ਬੰਦਾ ਚਾਹਵਾਨ ਹੁੰਦਾ, ਲੇਕਿਨ ਉਹ ਜਥੇਬੰਦਕ ਤੌਰ ਤੇ ਇਕੱਠੇ ਹੋ ਕੇ ਆਪਣੀ ਪਾਰਟੀ ਨੂੰ ਜਿਤਾਉਣ ਵਾਸਤੇ ਉਹ ਪੂਰਾ ਯਤਨ ਕਰਨ ਲੱਗੇ ਹੋਏ ਨੇ। ਤੇ ਯਤਨ ਜਿਹੜੇ ਹੁੰਦੇ ਨੇ ਉਹ ਕਦੇ ਅਜਾਈਂ ਨਹੀਂ ਜਾਂਦੇ ਹੁੰਦੇ। ਬਹੁਤ ਤਕੜੇ ਮੁਕਾਬਲੇ ਵਿੱਚ ਸਰਦਾਰ ਗੁਰਜੀਤ ਸਿੰਘ ਔਜਲਾ ਸਾਨੂੰ ਨਜ਼ਰ ਆਉਂਦੇ ਨੇ। ਸਰਦਾਰ ਇਮਾਨ ਸਿੰਘ ਮਾਨ, ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਸੁਪੁੱਤਰ ਨੇ, ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਹੱਕ ਵਿੱਚ ਇਹ ਗੱਲ ਜਾਂਦੀ ਆ ਵੀ ਉਹਨਾਂ ਦੇ ਹਰ ਪਿੰਡ ਵਿੱਚ ਭਾਵੇਂ ਥੋੜ੍ਹੇ ਭਾਵੇਂ ਬਹੁਤੇ, ਉਹਨਾਂ ਦੇ ਪੱਕੇ ਵਰਕਰ ਨੇ।
ਪੱਕੇ ਵਰਕਰ ਬਣਾ ਲੈਣੇ ਵੀ ਰਾਜਨੀਤਿਕ ਤੌਰ ਤੇ ਇੱਕ ਪ੍ਰਾਪਤੀ ਹੁੰਦੀ ਹੈ। ਤੁਸੀਂ ਪੂਰੇ ਪੰਜਾਬ 'ਚ ਚਲੇ ਜਾਓ ਤੇ ਹਰ ਪਿੰਡ ਵਿੱਚ ਉਹਨਾਂ ਦਾ ਜਨਤਕ ਆਧਾਰ ਆ। ਹਰ ਪਾਰਟੀ ਦਾ ਆਧਾਰ ਹੁੰਦਾ, ਕਿਸੇ ਦਾ ਬਹੁਤਾ ਹੁੰਦਾ, ਕਿਸੇ ਦਾ ਘੱਟ ਹੁੰਦਾ, ਲੇਕਿਨ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਆਧਾਰ ਹਰ ਇੱਕ ਪਿੰਡ ਵਿੱਚ ਆ। ਤੇ ਹੁਣ ਜਿਹੜਾ ਆਪਾਂ ਪਿਛਲੇ ਕਿਸੇ ਐਪੀਸੋਡ ਵਿੱਚ ਵੀ ਜ਼ਿਕਰ ਕੀਤਾ ਹੋਊ, ਜਿਹੜਾ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਇਹ ਫੈਸਲਾ ਵੀ ਖਡੂਰ ਸਾਹਿਬ ਦੇ ਵਿੱਚ ਉਹਨਾਂ ਨੇ ਸਰਦਾਰ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਹੱਕ ਵਿੱਚ ਆਪਣੇ ਉਮੀਦਵਾਰ ਨੂੰ ਵਾਪਸ ਲੈ ਲਿਆ, ਇਹਦਾ ਅਸਰ ਕਿਉਂਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ ਪੈਣਾ ਵੀ ਪੈਣਾ ਹੀ ਪੈਣਾ, ਸੁਭਾਵਿਕ ਆ, ਪਊਗਾ। ਇਹਦੇ ਨਾਲ ਸਰਦਾਰ ਇਮਾਨ ਸਿੰਘ ਮਾਨ ਨੇ ਜਿਹੜੇ, ਉਹ ਵੀ ਚੋਣ ਮੈਦਾਨ ਵਿੱਚ ਇੱਕ ਵਧੀਆ ਜਿਹੜਾ ਨਤੀਜਾ ਉਹ ਸਾਹਮਣੇ ਲੈ ਕੇ ਆਉਣਗੇ। ਇਹ ਵਰਤਮਾਨ ਸਮੇਂ ਇਹਨਾਂ ਚਾਰਾਂ ਉਮੀਦਵਾਰਾਂ ਦੀ ਪ੍ਰਸਥਿਤੀ ਹੈ ਜਿਹੜੀ ਅੱਜ ਦੇਖਣ ਨੂੰ ਨਜ਼ਰ ਆਉਂਦੀ ਆ। ਘਟਨਾਵਾਂ ਹਰ ਦਿਨ ਵਾਪਰਦੀਆਂ ਨੇ, ਆਉਣ ਵਾਲੇ ਦਿਨਾਂ ਵਿੱਚ ਕਿਹੜੀ ਘਟਨਾ ਵਾਪਰਦੀ ਆ ਤੇ ਉਹਦਾ ਕਿਹੜੀ ਪਾਰਟੀ ਦੇ ਉਮੀਦਵਾਰ ਤੇ ਅਸਰ ਪੈਂਦਾ।
ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਜੀ, ਮੰਤਰੀ ਨੇ ਕੁਲਦੀਪ ਸਿੰਘ ਧਾਲੀਵਾਲ। ਹੁਣ ਐਂਟੀ ਇਨਕੰਬੈਂਸੀ ਆਖਿਆ ਜਾਂਦਾ, ਸਥਾਪਤੀ ਵਿਰੋਧੀ ਰੁਝਾਨ ਵੀ ਆ, ਉਹਦੇ ਬਰਾਬਰ ਆਪਾਂ ਦੇਖਦੇ ਜਦੋਂ ਉਹ ਮਿਨਿਸਟਰ ਨੇ, ਉਹਨਾਂ ਦਾ ਰੁਤਬਾ ਬਹੁਤ ਵੱਡਾ, ਸਾਰੀ ਅਫਸਰਸ਼ਾਹੀ, ਸਾਰੀ ਸਰਕਾਰੀ ਮਸ਼ੀਨਰੀ ਉਹਨਾਂ ਦੇ ਅਧੀਨ ਕੰਮ ਕਰਦੀ ਰਹੀ ਹੈ ਤੇ ਹੁਣ ਤੇ ਚੋਣ ਜਾਬਤਾ ਲੱਗਿਆ ਹੈ, ਪਰ ਉਹ ਬਾਕੀ ਪਾਰਟੀਆਂ ਦੇ ਮੁਕਾਬਲੇ, ਕਿਉਂਕਿ ਭਗਵੰਤ ਮਾਨ ਵੱਲੋਂ 13-0 ਦਾ ਇੱਕ ਨਾਅਰਾ ਦਿੱਤਾ ਗਿਆ ਹੈ ਤੇ ਕੁਲਦੀਪ ਸਿੰਘ ਧਾਲੀਵਾਲ ਵੀ ਮੈਦਾਨ ਦੇ ਵਿੱਚ ਨੇ, ਹੁਣ ਬਾਕੀ ਕਿੰਨਾ ਕੁ ਟੱਕਰਦੇ ਨੇ ਬਾਕੀ ਉਮੀਦਵਾਰਾਂ ਨੂੰ?
ਇਹਦਾ ਜਵਾਬ, ਕਿਉਂਕਿ ਮੈਂ ਪਹਿਲਾਂ ਉਹਨਾਂ ਉਮੀਦਵਾਰਾਂ ਦਾ ਜ਼ਿਕਰ ਕੀਤਾ ਜਿਹੜੇ ਹਾਲੇ ਸੱਤਾ ਵਿੱਚ ਨਹੀਂ, ਇਸ ਕਰਕੇ ਮੈਂ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਦਾ ਜ਼ਿਕਰ ਬਾਅਦ ਵਿੱਚ ਕਰਨ ਦਾ ਆਪਣੇ ਮਨ ਵਿੱਚ ਫੈਸਲਾ ਕੀਤਾ ਸੀ, ਕਿਉਂਕਿ ਉਹ ਸੱਤਾ ਪੱਖ ਤੋਂ ਚੋਣ ਲੜ ਰਹੇ ਨੇ। ਸਰਦਾਰ ਕੁਲਦੀਪ ਸਿੰਘ ਧਾਲੀਵਾਲ ਦਾ ਆਪਣਾ ਇੱਕ ਜਨਤਕ ਆਧਾਰ ਆ ਤੇ ਉਹਨਾਂ ਦਾ ਗੱਲ ਕਰਨ ਦਾ ਆਪਣਾ ਇੱਕ ਅੰਦਾਜ਼ ਵੀ ਆ ਤੇ ਬੜੀ ਜੁਰਤ ਦੇ ਨਾਲ ਉਹ ਕੰਮ ਕਰਦੇ ਨੇ। ਤੇ ਇਹ ਗੱਲਾਂ ਲੋਕਾਂ ਦੇ ਜ਼ਿਹਨ ਵਿੱਚ ਆਉਣੀਆਂ ਸੁਭਾਵਿਕ ਨੇ ਵੀ ਪਹਿਲਾਂ ਉਹਨਾਂ ਨੂੰ ਬਹੁਤ ਵਧੀਆ ਵਧੀਆ ਮਹਿਕਮੇ ਦਿੱਤੇ ਗਏ, ਲੇਕਿਨ ਫਿਰ ਕੀ ਵਾਪਰਿਆ ਵੀ ਵਧੀਆ ਮਹਿਕਮੇ ਉਹਨਾਂ ਕੋਲੋਂ ਲੈ ਵੀ ਲਏ, ਵਾਪਸ ਵੀ ਲੈ ਲਏ। ਹੁਣ ਇਹ ਗੱਲ ਕੋਈ ਕਹੇ ਜਾਂ ਨਾ ਕਹੇ, ਲੇਕਿਨ ਲੋਕ ਮਨਾਂ ਉੱਤੇ ਤਾਂ ਇਸ ਗੱਲ ਦਾ ਪ੍ਰਭਾਵ ਰਹੂਗਾ ਨਾ। ਲੇਕਿਨ ਜਿਸ ਤਰੀਕੇ ਨਾਲ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਕੰਮ ਕਰਦੇ ਨੇ, ਜਿਸ ਤਰੀਕੇ ਦੇ ਨਾਲ ਉਹਨਾਂ ਦੀ ਕੰਮ ਕਰਨ ਦੀ ਵਿਉਂਤਬੰਦੀ ਆ, ਉਸ ਇਲਾਕੇ ਵਿੱਚ ਜਿੰਨਾ ਵੀ ਉਹਨਾਂ ਦਾ ਇਹ ਚੋਣ ਖੇਤਰ ਆ, ਉਹਦੇ ਹਰ ਪਿੰਡ ਵਿੱਚ ਇੱਕ ਤਾਂ ਸੱਤਾ ਦਾ ਜਿਹੜਾ ਪੱਖ ਆ, ਇਹਨੇ ਤੇ ਆਪਣਾ ਪਾਰਟ ਪਲੇ ਕਰਨਾ ਹੀ ਆ, ਇਹਦਾ ਆਪਣਾ ਇੱਕ ਰੋਲ ਆ, ਇਹਦਾ ਆਪਣਾ ਇੱਕ ਮਹੱਤਵ ਆ। ਤੇ ਐਵੇਂ ਨਹੀਂ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਉਹਨਾਂ ਦੀ ਚੋਣ ਕੀਤੀ।
ਬਕਾਇਦਾ ਪਾਰਟੀਆਂ ਸਰਵੇ ਕਰਾਉਂਦੀਆਂ ਨੇ ਕੌਣ ਉਮੀਦਵਾਰ ਜਿੱਤ ਸਕਦਾ। ਤੇ ਇਸ ਕਰਕੇ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਨੇ ਜਿਹੜੇ, ਜਿੱਥੇ ਸੱਤਾ ਪੱਖ ਦਾ ਉਹਨਾਂ ਨੂੰ ਫਾਇਦਾ ਮਿਲੂਗਾ, ਉੱਥੇ ਉਹਨਾਂ ਦਾ ਆਪਣਾ ਕੰਮ ਕਰਨ ਦਾ ਅੰਦਾਜ਼ ਆ ਤੇ ਸੱਚ ਦੇ ਨਾਲ ਖੜਨ ਦੀ ਜਿਹੜੀ ਕਹਾਣੀ ਆ, ਇਹਨੇ ਵੀ ਉਹਨਾਂ ਦੇ ਜਿਹੜੇ ਇਸ ਚੋਣ ਮੈਦਾਨ ਵਿੱਚ ਜਿਹੜੇ ਨਤੀਜੇ ਨੇ ਤੇ ਜਿਹੜੀਆਂ ਉਹਨਾਂ ਦੀ ਵੋਟ ਪ੍ਰਾਪਤੀ ਦੀਆਂ ਗਿਣਤੀਆਂ ਮਿਣਤੀਆਂ ਨੇ, ਉਹਦੇ ਵਿੱਚ ਉਹ ਕਿਸੇ ਪੱਖੋਂ ਵੀ ਘਟਾ ਕੇ ਨਹੀਂ ਵੇਖੇ ਜਾ ਸਕਦੇ। ਉਹ ਬਹੁਤ ਸਖਤ ਮੁਕਾਬਲੇ ਵਿੱਚ ਨੇ, ਮੁਕਾਬਲਾ ਸਾਰਿਆਂ ਦਾ ਚੱਲਦਾ ਤੇ ਇਹਨਾਂ ਮੁਕਾਬਲਿਆਂ ਵਿੱਚੋਂ ਆਉਣ ਵਾਲੇ ਦਿਨਾਂ ਵਿੱਚ ਕਿਹੜਾ ਅੱਗੇ ਜਾਊਗਾ ਤੇ ਕਿਹੜਾ ਜਰਾ ਪਿੱਛੇ ਰਹਿ ਜਾਊਗਾ, ਕਿਉਂਕਿ ਘਟਨਾਵਾਂ ਨੇ ਅਸਰ ਪਾਉਣਾ ਹੀ ਹੁੰਦਾ। ਹਰ ਚੋਣ ਖੇਤਰ ਵਿੱਚ ਘਟਨਾਵਾਂ ਵਾਪਰਦੀਆਂ ਨੇ। ਤੁਹਾਡਾ ਇੱਕ ਬਿਆਨ ਆ ਜਿਹੜਾ ਉਹ ਤੁਹਾਨੂੰ ਬਹੁਤ ਉੱਚੇ ਪੱਧਰ ਤੇ ਲੈ ਜਾਂਦਾ, ਤੁਹਾਡਾ ਇੱਕ ਬਿਆਨ ਆ ਜਿਹੜਾ ਉਹ ਤੁਹਾਨੂੰ ਬਹੁਤ ਥੱਲੇ ਲੈ ਆਉਂਦਾ। ਇਸ ਕਰਕੇ ਆਉਣ ਵਾਲੇ ਦਿਨ ਨੇ ਜਿਹੜੇ ਇਸ ਸਥਿਤੀ ਨੂੰ ਸਪਸ਼ਟ ਕਰਦੇ ਨਜ਼ਰ ਆਉਣਗੇ।
ਸ਼੍ਰੀ ਅੰਮ੍ਰਿਤਸਰ ਸਾਹਿਬ ਲੋਕ ਸਭਾ ਹਲਕੇ ਦੀ ਸਥਿਤੀ ਤੋਂ ਤੁਹਾਨੂੰ ਜਾਣੂ ਕਰਾਉਣ ਦਾ ਯਤਨ ਕੀਤਾ ਹੈ। ਤੁਹਾਡਾ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਸਰਦਾਰ ਤਰਲੋਚਨ ਸਿੰਘ ਭਮੱਦੀ ਦਾ ਧੰਨਵਾਦ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਤੁਸੀਂ। ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।